ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲੀਆ, ਦਿੱਲੀ ਕ੍ਰਾਈਮ ਨਿਊਜ਼ ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੇਰੇ ਨਿਵਾਸ ਸਥਾਨ ਪਿੰਡ ਚੱਕ ਸਹੇਲੇ ਵਾਲੇ 'ਚ ਨਹਿਰਾਂ ਦੇ ਉੱਪਰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਸੰਗਤਾਂ ਦੇ ਉਪਰਾਲੇ ਨਾਲ ਜਿਹੜਾ ਅ, ਮਾਘੀ ਦੇ ਮੇਲੇ ਨੂੰ ਚਾਲੀ ਮੁਕਤਿਆਂ ਦੀ ਅ, ਸ਼ਹਾਦਤ ਨੂੰ ਸਮਰਪਿਤ ਤੇ ਉਹਨਾਂ ਦੀ ਯਾਦ 'ਚ ਮਾਘੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਲੰਗਰ ਚਾਹ ਪਕੌੜਿਆਂ ਦਾ ਕੀਤਾ ਜਾਂਦਾ ਹੈ। ਅ, ਨਿਵਾਸ ਸਥਾਨ ਚੱਕ ਸਹੇਲੇ ਵਾਲਾ ਤੇ ਜਾਨੀ ਸਰ, ਜਿਹੜਾ ਦੋਹਾਂ ਪਿੰਡਾਂ ਵੱਲੋਂ ਰਲ ਕੇ, ਢਾਣੀਆਂ ਦੀ ਸੰਗਤ ਨੂੰ ਰਲ ਕੇ ਜਿਹੜਾ ਚਾਹ ਪਕੌੜਿਆਂ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ। ਸੋ ਮਾਘੀ ਦਾ ਜਿਹੜਾ ਲੰਗਰ ਆ ਤੁਸੀਂ ਦੇਖ ਸਕਦੇ ਹੋ, ਇੱਧਰ ਚਾਹ ਬਣ ਰਹੀ ਹੈ, ਉਧਰ ਚਾਹ ਪਕੌ- ਪਕੌੜੇ ਬਣ ਰਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਅ, ਸਹਿਯੋਗ, ਸੰਗਤਾਂ ਦਾ ਬਹੁਤ ਸਹਿਯੋਗ ਹੈ ਤੇ
ਮੋਟਰਸਾਈਕਲ ਵਾਲੇ ਕੋਲੇ ਲੈ ਜਾਓ ਚਾਹ ਤੇ ਲੰਗਰ ਵੀ ਬਈ, ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ। ਲੰਗਰ ਛਕ ਕੇ waheguru ਜੀ, ਲੰਗਰ ਛਕ ਕੇ waheguru, ਲੰਗਰ ਛਕ ਕੇ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਗਰਮਾ ਗਰਮ ਬ੍ਰੈਡ। ਗੱਡੀ ਵਾਲੇ ਵੀਰ, ਗੱਡੀ ਸਾਈਡ ਤੇ ਲਾ ਲਓ।
ਇੱਧਰ ਸੰਗਤ ਲੰਗਰ ਛਕ ਰਹੀ ਹੈ, ਦੇਖੋ।
ਲੰਗਰ ਛਕ ਕੇ waheguru, ਗਰਮਾ ਗਰਮ ਚਾਹ, ਲੰਗਰ ਛਕ ਕੇ waheguru ਜੀ, ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ, ਗਰਮਾ ਗਰਮ ਬ੍ਰੈਡ। ਲੰਗਰ ਛਕ ਕੇ waheguru ਜੀ, ਲੰਗਰ ਛਕ ਕੇ।
ਇਹ ਚੌਦਵਾਂ ਖਣੀ ਪੰਦਰਵਾਂ ਲੰਗਰ ਆ ਜਿਹੜਾ ਅ, ਦੇਖ ਰਹੇ ਹੋ ਤੁਸੀਂ। ਬਹੁਤ ਵਧੀਆ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ। ਪਿੰਡ ਚੱਕ ਸਹੇਲੇ ਵਾਲਾ ਤੇ ਜਾਨੀ ਸਰ ਦੀ ਸੰਗਤ ਵੱਲੋਂ ਰਲ ਕੇ ਜਿਹੜਾ ਲੰਗਰ ਲਾਇਆ ਜਾਂਦਾ।
Delhi crime national news, ਨਜ਼ਰ ਸਭ ਪਰ।